ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਭਗਤ ਕਬੀਰ ਸਾਹਿਬ ਜੀ ਦੇ ਬਾਣੀ ਗੌੜੀ ਰਾਗ ਦੇ ਵਿੱਚ ਭਗਤ ਜੀ ਬਚਨ ਕਰਦੇ ਹਨ। ਭਗਤ ਜੀ ਦੇ ਤੇਤੀ ਸ਼ਬਦ ਸੰਪੂਰਨ ਹੋਏ ਸੀ। ਤਿੰਨ ਸੌ ਉਨੱਤੀ ਅੰਗ ਤੇ ਅਤੇ ਤੀਹ ਅੰਗ ਤੇ ਭਗਤ ਜੀ ਦੇ ਸ਼ਬਦ ਅਗਲੇ ਸੁਭਾਏਮਾਨ ਹਨ। ਚੌਂਤਵੀਂ ਸ਼ਬਦ ਭਗਤ ਜੀ ਦੇ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ ਭਾਈ ਭਗਤ ਕਬੀਰ ਸਾਹਿਬ ਜੀ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਗ੍ਰਹਿਣ ਕਰਾਉਂਦੇ ਹਨ ਜੀ। ਗੌੜੀ ਕਬੀਰ ਜੀ ਦੋ ਪਦੇ, ਭਗਤ ਕਬੀਰ ਸਾਹਿਬ ਜੀ ਦੋ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਹਨ। ਦੋ ਪਦੇ ਤੋਂ ਭਾਵ ਕਿ ਦੋ ਬੰਦਾਂ ਦੇ ਵਿੱਚ ਸ਼ਬਦ ਦੀ ਸਮਾਪਤੀ ਹੁੰਦੀ ਹੈ, ਦੋ ਪਦੇ ਸ਼ਬਦ ਕਹਿੰਦੇ ਹਨ। ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਨਾਮ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨਾ ਛੁੱਟ ਸਮਾਇਆ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਜਗਿਆਸੂ ਮੁਖ ਦੁਆਰਾ ਸ਼ਬਦ ਉਚਾਰਨ ਕਰਦੇ ਹਨ। ਕਹਿੰਦੇ ਨਾਮ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨਾ ਛੁੱਟ ਸਮਾਇਆ। ਭਗਤ ਜੀ ਕਹਿੰਦੇ ਨਾਮ ਹੈ ਜੋਗੀ ਮਤ ਦੁਆਰਾ, ਜੋਗ ਦੇ ਨਾਲ ਚਿੱਤ ਨੂੰ ਜੋੜਿਆ, ਜੋਗ ਰਾਹੀਂ ਚਿੱਤ ਜੋੜਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਪੁਰਾਤਨ ਸਮੇਂ ਵਿੱਚ ਜੋਗ ਮਤ ਬਹੁਤ ਸੀ। ਜੋਗੀ ਲੋਕ ਜਿਹੜੇ ਸਨ ਉਹ ਜੋਗ ਮਤ ਦੁਆਰਾ ਹੀ ਉਹ ਪਰਮੇਸ਼ ਪਰਮਾਤਮਾ ਦੀ, ਪਰਮੇਸ਼ਰ ਦੀ ਪ੍ਰਾਪਤੀ ਚਾਹੁੰਦੇ ਸੀ।
ਹਰ ਜੋਗ ਮਤ ਦੁਆਰਾ ਉਹਨਾਂ ਨੇ ਸਾਧਨ ਤਾਂ ਪ੍ਰਾਪਤ ਕਰ ਲਏ। ਚੁਰਾਸੀ ਸਾਧਨ ਹੁੰਦੇ ਨੇ ਜੋਗ ਮਤ ਵਿੱਚ, ਚੁਰਾਸੀ ਵਿਧੀਆਂ ਸਾਧਨ ਜਿਹਦਾ ਰਾਹੀਂ ਉਹਨਾਂ ਨੇ ਆਪਣੇ ਸਵਾਸ ਰੋਕਣੇ, ਕਈ ਤਰ੍ਹਾਂ ਦੇ ਯੋਗ ਵਿਧੀਆਂ ਅਪਣਾਉਣੀਆਂ। ਤੇ ਭਗਤ ਜੀ ਕਹਿੰਦੇ ਪਰ ਉਹਦੇ ਨਾਲ ਚਿੱਤ ਫਿਰ ਵੀ ਜਿਹੜਾ ਮਨ ਜਿਹੜਾ ਹੈ ਫਿਰ ਵੀ ਹਾਜ਼ਰ ਨਹੀਂ ਹੁੰਦਾ। ਕਹਿੰਦੇ ਅਸੀਂ ਤਾਂ ਜੋਗ ਦੁਆਰਾ ਵੀ ਚਿੱਤ ਜਿਹੜਾ ਹੈ ਨਹੀਂ ਲਾਇਆ। ਬਿਨ ਬੈਰਾਗ ਨਾ ਛੂਟਸ ਮਾਇਆ। ਕਹਿੰਦੇ ਵਿਰਾਗ ਤੋਂ ਬਿਨਾਂ ਮਾਇਆ ਕਿੱਥੇ ਖਹਿੜਾ ਛੱਡਦੀ ਹੈ। ਕਹਿੰਦੇ ਜਿੰਨਾ ਚਿਰ ਮਨ ਵਿਰਾਗੀ ਨਹੀਂ ਹੁੰਦਾ, ਮਨ ਦੇ ਵਿੱਚ ਵਿਰਾਗ ਨਹੀਂ ਪੈਦਾ ਹੁੰਦਾ, ਸਹਿਜ ਨਹੀਂ ਪੈਦਾ ਹੁੰਦਾ, ਕਹਿੰਦੇ ਓਨਾ ਚਿਰ ਮਾਇਆ ਤੋਂ ਅਸੀਂ ਬਾਂਹ ਨਹੀਂ ਛੁਡਾ ਸਕਦੇ, ਖਹਿੜਾ ਨਹੀਂ ਛੁਡਾ ਸਕਦੇ। ਇਹ ਲੋ ਮਨ ਜਿਹੜਾ ਉਹ ਧੀਰਜ ਵਿੱਚ, ਟਿਕਾ ਦੇ ਵਿੱਚ, ਸਹਿਜ ਵਿੱਚ, ਵਿਰਾਗ ਵਿੱਚ ਆਉਂਦਾ ਹੈ, ਫਿਰ ਮਾਇਆ ਤੋਂ ਮਨੁੱਖ ਛੁੱਟਦਾ ਹੈ। ਭਗਤ ਜੀ ਸਾਨੂੰ ਦੱਸ ਵੀ ਰਹੇ ਹਨ ਕਬੀਰ ਸਾਹਿਬ ਜੀ, ਕਹਿੰਦੇ ਬਿਨਾਂ ਵਿਰਾਗ, ਬਿਨ ਵਿਰਾਗ ਨਾ ਛੁੱਟਸ ਮਾਇਆ। ਕਹਿੰਦੇ ਪਹਿਲੋਂ ਮਨ ਵਿਰਾਗੀ ਹੋਣਾ ਚਾਹੀਦਾ, ਬਾਹਰ ਪੱਖੋਂ ਭਾਵੇਂ ਜਿੰਨਾ ਮਰਜ਼ੀ ਕੋਈ ਵਿਰਾਗੀ ਹੋਵੇ, ਜੋਗ ਮਤਾਂ ਦੁਆਰਾ ਕੋਈ ਵਿਰਾਗ ਲੈ ਲਵੇ, ਵਿਰਾਗ ਧਾਰਨ ਕਰ ਲੇ, ਵਿਰਾਗੀ ਬਣ ਜੇ, ਉਹਦੇ ਨਾਲ ਮਨ ਦਾ ਕੋਈ ਸੰਬੰਧ ਨਹੀਂ ਹੈ। ਭਗਤ ਜੀ ਕਹਿੰਦੇ ਮਨ ਜਿਹੜਾ ਉਹ ਟਿਕਣਾ ਚਾਹੀਦਾ। ਜੇ ਉਹ ਵਿਰਾਗ ਧਾਰਨ ਕਰਦਾ ਮਨ, ਤਾਂ ਫਿਰ ਬਾਹਰ ਪੱਖੋਂ ਮਾਇਆ ਤੋਂ ਇਹ ਸੰਸਾਰੀ ਮੋਹ ਕੀਤਾ ਹੋਇਆ ਜਿਹੜੀ ਮਾਇਆ ਨੂੰ, ਉਹਦੇ ਤੋਂ ਭਗਤ ਜੀ ਕਹਿੰਦੇ ਅਸੀਂ ਖਹਿੜਾ ਛੁਡਾ ਸਕਦੇ ਹਾਂ, ਛੁੱਟ ਸਕਦੇ ਹਾਂ। ਐਸੇ ਜੀਵਨ ਹੋਏ ਹਮਾਰਾ, ਜਬ ਨਾ ਹੋਏ RAM ਨਾਮ ਆਧਾਰਾ। ਕਹਿੰਦੇ ਜੀਵਨ ਕਿਸ ਤਰ੍ਹਾਂ ਹੋ ਸਕਦਾ ਸਾਡਾ? ਕਹਿੰਦੇ ਇੱਕੋ RAM ਦਾ ਨਾਮ ਹੀ ਆਧਾਰ ਬਣਦਾ, ਆਸਰਾ ਬਣਦਾ, ਤਾਂ ਮਨੁੱਖ ਦਾ ਜੀਵਨ ਸੰਪੂਰਨ ਹੁੰਦਾ। ਕਹਿੰਦੇ ਕੈਸੇ ਜੀਵਨ ਹੋਏ ਹਮਾਰਾ, ਜਨ ਜਬ ਨਾ ਹੋਏ RAM ਨਾਮ ਆਧਾਰਾ। ਜਿੰਨਾ ਚਿਰ ਭਗਤ ਜੀ ਕਹਿੰਦੇ RAM ਨੂੰ ਰਮੇ ਹੋਏ ਪ੍ਰਭੂ ਦੇ ਨਾਮ ਨੂੰ ਆਧਾਰ ਨਹੀਂ ਬਣਾਉਂਦੇ, ਆਸਰਾ ਨਹੀਂ ਬਣਾਉਂਦੇ, ਓਟ ਨਹੀਂ ਬਣਾਉਂਦੇ, ਓਨਾ ਚਿਰ ਕਹਿੰਦੇ ਅਸੀਂ ਕੁਛ ਨਹੀਂ ਪਾ ਸਕਦੇ। ਕਹਿੰਦੇ ਜੀਵਨ ਜਾਚ ਨਹੀਂ ਸਿੱਖ ਸਕਦੇ, ਜੀਂਦਿਆਂ ਨਹੀਂ ਕਰ ਸਕਦੇ ਮਨ ਨੂੰ। ਕਹਿੰਦੇ ਆਤਮਾ ਨੂੰ ਸਰਜੀਤ ਨਹੀਂ ਬਣਾ ਸਕਦੇ। ਨਾਮ ਨੂੰ, ਨਾਮ ਦੇ ਨਾਲ, ਸੱਚੇ ਨਾਮ ਦੀ ਕਮਾਈ ਨਾਲ ਜੇ ਉਹਨੂੰ ਆਧਾਰ ਬਣਾ ਲਾਂਗੇ, ਆਸਰਾ ਬਣਾ ਲਾਂਗੇ, ਜਿਵੇਂ ਅਸੀਂ ਲੋਕਾਂ ਨੂੰ ਆਧਾਰ ਬਣਾ ਲੈਂਦੇ ਹਾਂ ਨਾ, ਦੁਨੀਆ ਤੇ ਅਸੀਂ ਆਸਰਾ ਭਾਲਦੇ ਹਾਂ, ਆਸਰਾ ਲੈਂਦੇ ਹਾਂ, ਕਦੀ ਕਿਸੇ ਦੀ ਬਾਂਹ, ਕਦੀ ਕਿਸੇ ਦਾ ਆਸਰਾ।
ਭਗਤ ਜੀ ਕਹਿੰਦੇ ਉਹ ਝੂਠਾ ਦਾ ਸੰਸਾਰ ਹੈ, ਝੂਠੀ ਦੁਨੀਆ ਹੈ, ਝੂਠੇ ਆਸਰੇ ਹਨ ਜਿਹੜੇ ਟੁੱਟ ਜਾਂਦੇ ਹਨ ਕੁਝ ਘੜੀ ਕੁਝ ਪਲਾਂ ਵਿੱਚ। ਇੱਕੋ ਹੀ ਆਸਰਾ ਸੱਚਾ ਨਾਮ ਦਾ, ਸੱਚੇ ਗੁਰੂ ਦਾ, ਸੱਚੇ ਪਰਮੇਸ਼ਰ ਦਾ, ਜਿਹੜਾ ਕਿ ਭਗਤ ਲੈ ਲੈਂਦੇ ਹਨ। ਭਗਤ ਗੁਰਮੁਖ ਜਨ ਉਹਦਾ ਆਸਰਾ ਲੈਂਦੇ ਹਨ ਨਾਮ ਦਾ, ਉਹਦੀ ਓਟ ਗ੍ਰਹਿਣ ਕਰਦੇ ਹਨ, ਫਿਰ ਉਹ ਸਭ ਭਗਤ ਜੀ ਕਹਿੰਦੇ ਸੰਪੂਰਨ ਪ੍ਰਾਪਤੀ ਕਰ ਲੈਂਦੇ ਹਨ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਕਹੋ ਕਬੀਰ ਖੋਜੋ ਅਸਮਾਨ, ਰਾਮ ਸਮਾਨ ਨਾ ਦੇਖੋ ਆਣ। ਅਖੀਰਲੀ ਤੁਕ ਦੇ ਵਿੱਚ ਭਗਤ ਜੀ ਬਚਨ ਕਰਦੇ ਹਨ, ਆਓ ਕਬੀਰ ਖੋਜੋ ਅਸਮਾਨ, ਕਹਿੰਦੇ ਖੋਜ ਕੇ ਭਾਵੇਂ ਲੱਭ ਕੇ ਦੇਖ ਲਓ, ਰਾਮ ਸਮਾਨ ਨਾ ਦੇਖੋ ਆਣ, ਕਹਿੰਦੇ ਰਾਮ ਦੇ ਸਮਾਨ ਕੋਈ ਨਹੀਂ ਤੁਹਾਨੂੰ ਲੱਭੇਗਾ। ਕਹਿੰਦੇ ਭਾਵੇਂ ਅਸਮਾਨ ਆਕਾਸ਼ ਵਿੱਚ ਵੀ ਜਾ ਕੇ ਲੱਭ ਲਓ, ਕਹਿੰਦੇ ਸ੍ਰਿਸ਼ਟੀ ਵਿੱਚ ਲੱਭ ਲਓ, ਕਿਤੇ ਵੀ ਭਾਲ ਲਓ, ਭਗਤ ਜੀ ਕਹਿੰਦੇ ਉਹ ਲੱਭ ਨਹੀਂ ਪਾਏਗਾ। ਖੋਜਿਆ ਕਹਿੰਦੇ ਲੱਭਿਆ ਉਹ ਲੱਭੇਗਾ ਨਹੀਂ, ਰਾਮ ਦੇ ਸਮਾਨ ਕੋਈ ਨਹੀਂ ਹੈ ਜਿਹੜਾ ਸਾਨੂੰ ਭਗਤ ਜੀ ਕਹਿੰਦੇ ਸੁੱਖ ਦੇ ਲੇਗਾ, ਜਿਹੜਾ ਸਾਨੂੰ ਅੰਮ੍ਰਿਤ ਕਰ ਦੇਵੇਗਾ, ਉਹ ਇੱਕੋ ਹੀ ਰਾਮ ਹੈ, ਪ੍ਰਮਾਤਮਾ ਹਰੀ। ਰਾਮ ਸਮਾਨ ਨਾ ਦੇਖੋ ਆਨ, ਕਹਿੰਦੇ ਉਹਦੇ ਸਮਾਨ ਕੋਈ ਨਜ਼ਰ ਨਹੀਂ ਆ ਰਿਹਾ ਸਾਨੂੰ, ਕੋਈ ਨਹੀਂ ਦਿਖ ਰਿਹਾ। ਸ੍ਰਿਸ਼ਟੀ ਆਕਾਸ਼ ਵਿੱਚ ਵੀ ਤੱਕ ਲਿਆ, ਲੱਭ ਲਿਆ, ਕਿਤੇ ਵੀ ਉਹ ਭਾਲਿਆ ਲੱਭਿਆ ਨਹੀਂ, ਕੋਈ ਰਮਾਇਆ ਹੋਇਆ ਪਰਮੇਸ਼ਰ ਹੀ ਹੈ, ਉਹਦੇ ਵਰਗਾ ਦੂਜਾ ਕੋਈ ਨਹੀਂ ਨਜ਼ਰ ਆਇਆ। ਇੱਥੇ ਸ਼ਬਦ ਸੰਪੂਰਨ ਹੁੰਦਾ। ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹਨ, ਗਉੜੀ ਕਬੀਰ ਜੀ ਜਹ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰੇ ਕਾਗ। ਇੱਥੇ ਭਗਤ ਕਬੀਰ ਸਾਹਿਬ ਜੀ ਫਿਰ ਅੱਗੇ ਬਚਨ ਕਰਦੇ ਹਨ, ਉਦਾਹਰਨ ਲੈਂਦੇ ਹਨ। ਇਹ ਮਨੁੱਖ ਬਾਰੇ ਭਗਤ ਜੀ ਬਚਨ ਕਰਦੇ ਹਨ, ਕਹਿੰਦੇ ਜਿਹੜੇ ਸਰੀਰ ਦੇ ਉੱਤੇ ਰਚ ਰਚ ਕੇ ਸਵਾਰ ਸਵਾਰ ਕੇ ਭਗਤ ਜੀ ਕਹਿੰਦੇ ਦਸਤਾਰ ਪੱਗ ਸਜਾਉਂਦਾ ਹੈ, ਕਹਿੰਦੇ ਇੱਕ ਦਿਨ ਉਹ ਖੋਪੜੀ ਤੇ ਕਾ ਕੌਆ ਬੈਠ ਕੇ ਚੁੰਝ ਸਵਾਰਦਾ। ਇਹ ਸ਼ਬਦ ਹੈ ਜਿਹੜਾ ਦੋ ਪਦੇ ਦਾ, ਇਹਦੇ ਵਿੱਚ ਲਿਖਾਰੀਆਂ ਲੇਖਕਾਂ ਨੇ, ਗਿਆਨਵਾਨ ਨੇ ਇਹ ਵੀ ਦੱਸਿਆ, ਸਾਖੀ ਵੀ ਦੱਸੀ ਹੈ ਕਿ ਭਗਤ ਕਬੀਰ ਸਾਹਿਬ ਜੀ ਇੱਕ ਮਨੁੱਖ ਪ੍ਰਤੀ ਸਾਖੀ ਉਚਾਰਨ ਕਰਦੇ ਹਨ। ਕੋਈ ਐਸਾ ਮਨੁੱਖ ਸੀ ਜਿਹੜਾ ਰੋਜ਼ ਹੀ ਆਪਣੇ ਸਿਰ ਤੇ ਸੋਹਣੀ ਦਸਤਾਰ ਸਜਾਉਂਦਾ ਸੀ, ਪਰ ਜਦੋਂ ਵੀ ਕਬੀਰ ਸਾਹਿਬ ਨੇ ਲੰਘਣਾ, ਗੁਜ਼ਰਦੇ ਹੋਏ ਕਬੀਰ ਸਾਹਿਬ ਜੀ ਉਸੇ ਰਸਤੇ ਤੋਂ, ਕਿਉਂਕਿ ਜੰਗਲੀ ਰਸਤੇ ਹੁੰਦੇ ਸੀ ਕੱਚੇ, ਕੋਈ ਪੱਕੇ ਰਸਤੇ ਨਹੀਂ ਸੀ, ਆਮ ਕੱਚੇ ਘਰ ਹੁੰਦੇ ਸੀ। ਇਸ ਮਨੁੱਖ ਨੂੰ, ਇਸ ਜਵਾਨ ਗੱਭਰੂ ਨੂੰ ਦਸਤਾਰ ਸਜਾਉਂਦੇ ਦੇਖਣਾ। ਜਦੋਂ ਲੰਘਣਾ, ਇਹ ਗੱਭਰੂ ਨੇ, ਜਵਾਨ ਗੱਭਰੂ ਨੇ ਆਪਣੇ ਸਿਰ ਤੇ ਦਸਤਾਰ ਸਜਾਉਂਦੇ ਹੋਣਾ, ਬੜਾ ਸਮਾਂ ਲਾ ਦੇਣਾ। ਜਦੋਂ ਸੈਲ ਕਰਕੇ ਭਗਤ ਜੀ ਵਾਪਸ ਆਉਂਦੇ ਸੀ, ਫਿਰ ਵੀ ਦੇਖਣਾ ਉਸੇ ਤਰ੍ਹਾਂ ਹੀ ਉਹ ਦਸਤਾਰ ਨੂੰ ਸਵਾਰਦਾ ਹੁੰਦਾ ਸੀ ਉਹ ਗੱਭਰੂ ਨੌਜਵਾਨ। ਤੇ ਕਬੀਰ ਸਾਹਿਬ ਜੀ ਨੇ ਕਹਿਣਾ ਆਣ ਕੇ, ਭਾਈ ਭਲਿਆ ਲੋਕਾਂ ਨਾਮ ਜਪ ਲਿਆ ਕਰ, ਸਮਾਂ ਬਹੁਤ ਤੂੰ ਖਰਾਬ ਕਰਦਾ, ਇੰਨਾ ਸਮਾਂ ਨਹੀਂ ਲਾਈਦਾ ਦਸਤਾਰ ਬੰਨਣ ਤੇ, ਦਸਤਾਰ ਸਜਾਉਣ ਤੇ, ਘੱਟ ਸਮਾਂ ਲਾ ਲਿਆ ਕਰ, ਜਿਹੜਾ ਸਮਾਂ ਬਚਦਾ ਉਹਦੇ 'ਚ ਰਾਮ ਰਾਮ ਕਰਿਆ ਕਰ। ਰਾਮ ਦੀ ਭਗਤੀ ਨੇ, ਪਰਮੇਸ਼ਰ ਦੀ ਨੇ ਕੰਮ ਆਉਣਾ, ਬੰਦਗੀ ਨੇ। ਤੂੰ ਬਹੁਤ ਸਮਾਂ ਦਸਤਾਰ ਬੰਨਣ ਤੇ ਲਗਾ ਦੇਣਾ, ਜਦੋਂ ਜਾਂਦੇ ਅਸੀਂ ਉਦੋਂ ਵੀ ਇਸੇ ਤਰ੍ਹਾਂ ਹੀ ਸਜਾਨਾ ਹੁੰਦਾ, ਵਾਪਸ ਆਉਂਦੇ ਹਾਂ ਫਿਰ ਵੀ ਉਸੇ ਤਰ੍ਹਾਂ ਹੀ ਦਸਤਾਰ ਸਜਾ ਸਵਾਰ ਰਿਹਾ ਹੁੰਦਾ। ਭਗਤ ਜੀ ਕਹਿ ਕੇ ਚਲੇ ਗਏ, ਬਹੁਤ ਦਿਨ ਬੀਤੇ, ਫਿਰ ਉਸੇ ਤਰ੍ਹਾਂ ਹੀ ਲੰਘਦੇ ਹਨ। ਫਿਰ ਦੇਖਦੇ ਹਨ ਉਹੀ ਨੌਜਵਾਨ ਉਸੇ ਤਰ੍ਹਾਂ ਹੀ ਦਸਤਾਰ ਬੰਨ੍ਹਦਾ ਹੁੰਦਾ, ਆਪਣੇ ਸਿਰ ਤੇ ਦਸਤਾਰ ਸਜਾ ਰਿਹਾ। ਆਉਂਦੇ ਵਕਤ ਫਿਰ ਉਸੇ ਤਰ੍ਹਾਂ ਹੀ ਬਹੁਤ ਸਮੇਂ ਬਾਅਦ ਵਾਪਸ ਆਉਂਦੇ ਹਨ, ਉਸ ਦਸਤਾਰ ਨੂੰ ਸਜਾ ਕੇ ਸਵਾਰਦਾ ਹੈ। ਭਗਤ ਜੀ ਫਿਰ ਬੇਨਤੀ ਕਰਦੇ ਹਨ, ਕਿਉਂਕਿ ਕਬੀਰ ਸਾਹਿਬ ਜੀ ਦਾ ਸੁਭਾਅ ਸੀ ਕੋਈ ਸਰੀਰ ਕੋਈ ਮਾੜੀ ਰੂਹ ਜਿਹੜੀ ਆ ਉਹ ਵੀ ਅਮਰ ਹੋ ਜਾਵੇ, ਬਚ ਜਾਵੇ, ਕਿਸੇ ਦਾ ਭਲਾ ਹੋ ਜਾਵੇ, ਕਿਉਂਕਿ ਭਗਤਾਂ ਦਾ ਸੁਭਾਅ ਪਿਆਰੇ ਹੁੰਦਾ ਕਿਸੇ ਦਾ ਭਲਾ ਕਰਨਾ, ਕੋਈ ਕੁਰਾਹੇ ਪਿਆ ਹੋਵੇ ਉਹਨੂੰ ਸਿੱਧੇ ਰਸਤੇ ਤੇ ਤੋਰਨਾ, ਮਾਰਗ ਦਰਸਾਣਾ ਤੇ ਉਹਨੂੰ ਧਰਮ ਦੇ ਰਸਤੇ ਦਾ ਰਾਹ ਦੱਸ ਦੇਣਾ, ਕਿਉਂਕਿ ਭਗਤਾਂ ਦਾ ਕੰਮ ਹੁੰਦਾ, ਕਾਰਜ ਹੁੰਦਾ, ਉਹ ਕਾਰਜ ਕਰਨ ਵਾਸਤੇ ਉਹ ਜਨਮ ਲੈਂਦੇ ਹਨ। ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਨੇ ਕੁਰਾਹੇ ਪਈ ਦੁਨੀਆ ਨੂੰ ਸਿੱਧੇ ਧਰਮ ਤੇ ਚਲਾਇਆ। ਉਦੋਂ ਵੀ ਕੁਰਾਹੇ ਪਏ ਹੋਏ ਸੀ ਲੋਕ, ਕੋਈ ਕੋਈ ਕੰਮ ਕਰਦਾ, ਕੋਈ ਧੰਦਾ, ਕੋਈ ਕਿਹੜਾ ਪਾਪ ਕਮਾ ਰਿਹਾ। ਕਰਮ ਕਾਂਡਾਂ ਵਿੱਚ ਫਸੀ ਦੁਨੀਆ ਨੂੰ ਕਰਮ ਕਾਂਡਾਂ ਤੋਂ ਗੁਰੂ ਨਾਨਕ ਮਹਾਰਾਜ ਨੇ ਬਾਹਰ ਕੱਢਿਆ। ਤੇ ਉਹਨਾਂ ਦਾ ਵੀ ਇਹੀ ਮਨੋਰਥ ਸੀ, ਕਾਰਜ ਸੀ, ਕਿਸੇ ਨਾ ਕਿਸੇ ਢੰਗ ਨਾਲ ਪਾਪੀ ਲੋਕਾਂ ਨੂੰ ਸਿੱਧੇ ਰਸਤੇ ਤੇ ਤੋਰਿਆ ਜਾਵੇ। ਤੇ ਮਹਾਰਾਜ ਪਾਤਸ਼ਾਹ ਜੀ ਉਸੇ ਤਰ੍ਹਾਂ ਦੀ ਪਹਿਰਾਵਾ, ਉਸੇ ਤਰ੍ਹਾਂ ਦੇ ਢੰਗ ਤਰੀਕਾ ਰੱਖਦੇ ਸੀ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਵੀ ਕਿਤੇ ਉਹ ਡਾਂਗ ਸੋਟਾ ਨਹੀਂ ਸੀ ਚੁੱਕਦੇ।
ਜਿੱਥੇ ਵੀ ਗਏ ਮਹਾਰਾਜ ਜੀ ਚਾਰ ਉਦਾਸੀਆਂ ਕੀਤੀਆਂ, ਚਾਰ ਦਿਸ਼ਾਵਾਂ ਦੀ ਉਹਨਾਂ ਨੇ ਸੈਰ ਕੀਤੀ। ਜਿੱਥੇ ਜਿੱਥੇ ਗਏ ਇੰਨੇ ਨੇ ਹੰਕਾਰੀ ਲੋਕਾਂ ਦੇ ਸਾਹਮਣੇ ਵੀ ਉਹ ਗਏ। ਹਉਮੈ ਨਾਲ ਕਾਲੇ ਜਿਹੜੇ ਲੋਕ ਸਨ, ਜਿਨ੍ਹਾਂ ਨੂੰ ਹੰਕਾਰ ਇੰਨਾ ਸੀ ਕਿ ਅਸੀਂ ਰੱਬ ਆ, ਐਸੇ ਐਸੇ ਲੋਕਾਂ ਕੋਲ ਵੀ ਗੁਰੂ ਨਾਨਕ ਮਹਾਰਾਜ ਜੀ ਗਏ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਕਿ ਰੱਬ ਕੀ, ਆਪਣੇ ਆਪ ਨੂੰ ਹੀ ਉਹ ਰੱਬ ਸਮਝਦੇ ਸੀ। ਤੇ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਸੁਧਾਰਤਾ। ਉਸੇ ਤਰ੍ਹਾਂ ਦਾ ਉਹਨਾਂ ਨੇ ਸੁਭਾਅ, ਉਸੇ ਤਰ੍ਹਾਂ ਦਾ ਪਹਿਰਾਵਾ ਪਾ ਕੇ ਉਸੇ ਤਰ੍ਹਾਂ ਹੀ ਉਹਨਾਂ ਨਾਲ ਵਚਨ ਕੀਤੇ, ਉਸੇ ਢੰਗ ਦੇ ਨਾਲ ਉਹਨਾਂ ਨੂੰ ਥੱਲੇ ਤਾਰਿਆ। ਉਹ ਆਕਾਸ਼ ਵਿੱਚ ਉਡਾਰੀਆਂ ਮਾਰਨ ਵਾਲਿਆਂ ਨੂੰ ਉਹਨਾਂ ਨੇ ਧਰਤੀ ਤੇ ਗੇਰਤਾ। ਉਹਨਾਂ ਦਾ ਢੰਗ ਤਰੀਕਾ ਗੁਰੂ ਨਾਨਕ ਮਹਾਰਾਜ ਦਾ ਐਸਾ ਸੀ। ਦੇਖੋ, ਬਾਣੀ ਪੜ੍ਹ ਕੇ ਹੀ ਪਾਤਸ਼ਾਹ ਜੀ ਬਾਣੀ ਰਾਹੀਂ ਸਤਿਗੁਰੂ ਜੀ ਸੁਧਾਰ ਕਰ ਦਿੰਦੇ ਸੀ। ਜਦੋਂ ਵੀ ਕਿਤੇ ਸੁਧਾਰਨਾ ਕਿਸੇ ਮਨੁੱਖ ਨੂੰ, ਕਿਸੇ ਵਲੀ ਨੂੰ, ਤੇ ਉਹਨਾਂ ਮਰਦਾਨਾ ਜੀ ਨੂੰ ਕਹਿਣਾ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ, ਬਾਣੀ ਪੜ੍ਹੀਏ, ਸ਼ਬਦ ਪੜ੍ਹੀਏ। ਇਹ ਸ਼ਬਦ ਦੇ ਰਾਹੀਂ, ਸੱਚੇ ਸ਼ਬਦ ਦੀ ਕਮਾਈ ਦੇ ਨਾਲ ਹੀ ਦੁਨੀਆ ਦਾ ਮਾਲਕ ਨੇ ਉਧਾਰ ਕਰਤਾ। ਇੱਥੇ ਭਗਤ ਕਬੀਰ ਸਾਹਿਬ ਜੀ ਵੀ ਇੱਕ ਮਨੁੱਖ ਨੂੰ ਕਹਿ ਰਹੇ ਹਨ, ਉੱਥੇ ਮਨੁੱਖ ਨੂੰ ਹੀ ਨਹੀਂ, ਉਸ ਸ਼ਬਦ ਦੇ ਵਿੱਚ ਹੀ ਦੁਨੀਆ ਨੂੰ ਉਪਦੇਸ਼ ਹੁੰਦਾ ਸੀ। ਇੱਕ ਮਨੁੱਖ ਨੂੰ ਸੁਧਾਰ ਸੀ, ਸੀ ਸਾਰੀ ਦੁਨੀਆ ਨੂੰ ਉਪਦੇਸ਼ ਸੀ। ਤੇ ਅਜੇ ਵੀ ਉਹ ਉਪਦੇਸ਼ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ, ਭਾਈ ਸਿਰ ਤੇ ਬਹੁਤ ਸਮਾਂ ਲਾਨਾ ਦਸਤਾਰ ਸਜਾਉਣ ਨੂੰ, ਇਹ ਸਮੇਂ ਦਾ ਕੀ ਭਰੋਸਾ, ਕਿੰਨੇ ਸਵਾਸ ਬਾਕੀ ਹਨ, ਕਿੰਨੀ ਜ਼ਿੰਦਗੀ ਬਾਕੀ ਹੈ, ਕੀ ਪਤਾ ਏ ਕਿਸ ਦਿਨ ਸਰੀਰ ਨੇ ਮਿਰਤੀ ਹੋ ਜਾਣਾ। ਭਾਈ ਸਮਾਂ ਕੱਢਿਆ ਕਰ, ਸਮਾਂ ਬਚਾ ਕੇ ਰਾਮ ਰਾਮ ਕਰ ਲੈ, ਤੇਰਾ ਜਨਮ ਸਫਲ ਹੋ ਜਾਵੇ। ਨਹੀਂ ਮੰਨਿਆ ਨੌਜਵਾਨ, ਕਿਉਂਕਿ ਜਵਾਨੀ ਦਾ ਸਮਾਂ, ਜਵਾਨੀ ਦਾ ਮਦ ਹੰਕਾਰ ਹੁੰਦਾ ਮਨੁੱਖ ਨੂੰ। ਉਸ ਸਮੇਂ ਕਿਸੇ ਬਜ਼ੁਰਗਾਂ ਦੀ, ਕਿਤੇ ਭਲੇ ਪੁਰਸ਼ਾਂ ਦੀ ਕਿਤੇ ਸੁਣਦਾ ਮਨੁੱਖ? ਜਵਾਨੀ ਦੇ ਸਮੇਂ ਬੱਚਿਆਂ ਉਮਰ ਹੁੰਦੀ ਹੈ, ਆਪਾਂ ਦੇਖਦੇ ਹਾਂ ਬੱਚੇ ਕਿੰਨਾ ਕੁ ਸੁਣਦੇ ਹਨ ਬਜ਼ੁਰਗਾਂ ਦੀ। ਤੇ ਐਵੇਂ ਮਜ਼ਾਕ ਕਰਕੇ ਕਬੀਰ ਸਾਹਿਬ ਨੂੰ ਤੋਰਤਾ। ਭਗਤ ਜੀ ਚਲੇ ਗਏ, ਕਹਿੰਦੇ ਭਾਈ ਤੇਰੀ ਮਰਜ਼ੀ ਹੈ, ਅਸੀਂ ਤਾਂ ਚਾਹੁੰਦੇ ਸੀ ਭਾਈ ਤੇਰੀ ਆਤਮਾ ਤਰ ਜੇ, ਪਰ ਤੇਰੀ ਮਰਜ਼ੀ ਹੈ, ਜੇ ਨਹੀਂ ਚਾਹੁੰਦਾ ਠੀਕ ਹੈ। ਤੇ ਉਹ ਸਮਾਂ ਪਾ ਕੇ ਉਹ ਨੌਜਵਾਨ ਉਹ ਜੰਗਲ ਵਿੱਚ ਹੀ ਗੁਜ਼ਰ ਗਿਆ। ਉਸ ਘਰ ਦੇ ਵਿੱਚ ਉਹਦੀ ਮਿਰਤੀ ਹੋ ਗਈ। ਉਹਦੀ ਜਿਹੜੀ ਖੋਪਰੀ ਸੀ ਉਸੇ ਜੰਗਲ ਵਿੱਚ ਕਿਸੇ ਨੇ ਸਸਕਾਰ ਨਹੀਂ ਕੀਤਾ, ਉੱਥੇ ਹੀ ਸਰੀਰ ਗਲ ਗਿਆ। ਖੋਪਰੀ ਤੇ ਕੌਵੇ ਆਣ ਆਣ ਕੇ ਬਹਿੰਦੇ ਹਨ, ਆਪਣੀ ਚੁੰਝ ਸਵਾਰਦੇ ਹਨ, ਮੈਲੀ ਚੁੰਝ ਨੂੰ ਪੂੰਝਦੇ ਹਨ ਉਹਦੀ ਖੋਪਰੀ ਤੇ। ਅੱਜ ਕਬੀਰ ਸਾਹਿਬ ਜੀ ਫਿਰ ਉਸੇ ਉਸੇ ਜੰਗਲੀ ਰਸਤੇ ਤੋਂ ਜਾ ਰਹੇ ਹਨ। ਗੁਜ਼ਰਦੇ ਗੁਜ਼ਰਦੇ ਕੀ ਦੇਖਿਆ, ਨਾਲ ਮੁਰੀਦ ਹਨ ਭਗਤ ਜੀ ਦੇ ਚੇਲੇ।
ਨਾਲ ਪਿਆਰੇ ਸਿੱਖ ਹਨ ਸਾਧ ਸੰਗਤ ਜੀ, ਉਹ ਜਾਂਦੇ ਜਾਂਦੇ ਇੱਕ ਮਨੁੱਖ ਦੀ ਖੋਪਰੀ ਦੇਖੀ। ਰਸਤੇ ਵਿੱਚ ਇੱਕ ਮਨੁੱਖ ਦੀ ਖੋਪਰੀ ਪਈ ਹੈ, ਜਿਹਦੇ ਉੱਤੇ ਕੌਵੇ ਚੁੰਝ ਸਵਾਰ ਰਹੇ ਹਨ। ਸੂਏ ਉੱਡ ਕੇ ਆਉਂਦੇ ਹਨ, ਮੈਲੀ ਚੁੰਝ ਪੂੰਝ ਰਹੇ ਹਨ। ਤੇ ਕਬੀਰ ਸਾਹਿਬ ਜੀ ਤੱਕਦੇ ਹਨ, ਕਹਿੰਦੇ ਤਾਰੇ ਮਨੁੱਖ ਦੀ ਖੋਪਰੀ ਹੈ। ਦੇਖੋ ਉਹਨਾਂ ਦਾ ਅੰਤਰ ਧਿਆਨ ਕਿੰਨਾ ਸੀ। ਅੰਤਰ ਧਿਆਨ ਹੋ ਕੇ ਜਦੋਂ ਤੱਕਿਆ, ਕਹਿੰਦੇ ਤਾਂ ਉਹੀ ਮਨੁੱਖ ਹੈ ਜਿਹਨੂੰ ਅਸੀਂ ਪਹਿਲੋਂ ਕਈ ਸਮਾਂ ਪਹਿਲੋਂ ਕਿਹਾ ਸੀ, ਭਾਈ ਤੂੰ ਸਮਾਂ ਬਚਾਇਆ ਕਰ, ਰਾਮ ਰਾਮ ਕਰ ਲੈ, ਤੇਰੀ ਜ਼ਿੰਦਗੀ ਦਾ ਇਸ ਦਾ ਕੋਈ ਭਰੋਸਾ ਨਹੀਂ, ਕਦੋਂ ਸਵਾਸਾਂ ਦੀ ਪੂੰਜੀ ਪੂਰੀ ਹੋ ਜਾਣੀ ਹੈ। ਪਰ ਇਹਨੇ ਗੱਲ ਨਹੀਂ ਮੰਨੀ। ਕਬੀਰ ਸਾਹਿਬ ਜੀ ਮਨ ਦੇ ਵਿੱਚ ਵਿਚਾਰਦੇ ਹਨ, ਕਹਿੰਦੇ ਇਹ ਤਾਂ ਉਹੀ ਮਨੁੱਖ ਦੀ ਖੋਪਰੀ ਹੈ ਜਿਹੜੇ ਮਨੁੱਖ ਨੂੰ ਪਹਿਲੋਂ ਨੌਜਵਾਨ ਨੂੰ ਅਸੀਂ ਕਿਹਾ ਸੀ ਭਾਈ ਤੂੰ ਨਾਮ ਜਪਿਆ ਕਰ। ਤੇ ਮਨ ਦੇ ਵਿੱਚ ਉਹਨਾਂ ਦੇ ਮੁਖ ਤੇ ਚਿਹਰੇ ਤੇ ਹਾਸਾ ਆ ਗਿਆ। ਹਾਸਾ ਆਉਣ ਕਾਰਨ, ਚਿਹਰੇ ਤੇ ਖੁਸ਼ੀ ਆਉਣ ਕਾਰਨ ਜਿਹੜੇ ਚੇਲੇ ਸੀ ਨਾਲ, ਉਹ ਕਬੀਰ ਸਾਹਿਬ ਜੀ ਨੂੰ ਸਵਾਲ ਕਰਦੇ ਹਨ। ਉਹ ਕਹਿੰਦੇ ਭਗਤ ਜੀ ਕੋਈ ਸਾਹਮਣੇ ਤਾਂ ਦਿਖਦਾ ਨਹੀਂ, ਤੁਸੀਂ ਕਾਹਤੋਂ ਹੱਸ ਰਹੇ ਹੋ? ਕਬੀਰ ਸਾਹਿਬ ਜੀ ਨੂੰ ਪੁੱਛਦੇ ਹਨ ਚੇਲੇ, ਕਹਿੰਦੇ ਕਬੀਰ ਸਾਹਿਬ ਜੀ, ਭਗਤ ਜੀ ਤੁਹਾਡੇ ਮੁਖ ਤੇ ਕਾਹਤੋਂ ਹਾਸਾ ਆਇਆ, ਕੀ ਕਾਰਨ ਹੈ ਇਹਦਾ? ਭਗਤ ਜੀ ਕਹਿੰਦੇ ਪਿਆਰੇ ਉਹ ਸਾਹਮਣੇ ਦੇਖੋ ਖੋਪਰੀ ਪਈ ਹੈ ਮਨੁੱਖ ਦੀ। ਕਹਿੰਦੇ ਇੱਕ ਉਹ ਮਨੁੱਖ ਹੈ ਜਿਹਨੂੰ ਕਿੰਨੇ ਸਾਲ ਪਹਿਲੋਂ ਆਪਾਂ ਕਿਹਾ ਸੀ ਭਾਈ ਨਾਮ ਜਪਿਆ ਕਰ। ਇਹ ਨੌਜਵਾਨ ਪੱਗ ਦਸਤਾਰ ਸਜਾਉਂਦਾ ਸੀ, ਠੀਕ ਹੈ, ਪਰ ਸਮਾਂ ਬਹੁਤ ਲਾਉਂਦਾ ਸੀ, ਬਹੁਤ ਸਮਾਂ ਦਸਤਾਰ ਤੇ ਲਾ ਦੇਣਾ। ਅਸੀਂ ਬੜੀ ਵਾਰੀ ਬੇਨਤੀ ਕੀਤੀ ਇਹਨੂੰ ਆਣ ਕੇ, ਭਾਈ ਸਮਾਂ ਕੱਢ ਕੇ ਰਾਮ ਰਾਮ ਕਰਿਆ ਕਰ, ਸਾਨੂੰ ਪਤਾ ਸੀ ਇਹਦੀ ਜ਼ਿੰਦਗੀ ਬਾਕੀ ਥੋੜ੍ਹੀ ਹੈ, ਪਰ ਇਹਨੇ ਸਾਡੇ ਬਚਨ ਨਹੀਂ ਸੁਣੇ, ਗੱਲ ਨਹੀਂ ਸੁਣੀ, ਸੱਚ ਦੀ ਆਵਾਜ਼ ਸੁਣੀ ਨਹੀਂ, ਕਿਉਂਕਿ ਮਾਇਆ ਮੋਹ ਦਾ ਮੱਧ ਸੀ, ਜਵਾਨੀ ਦਾ ਹੰਕਾਰ ਸੀ ਇਹਨੂੰ। ਉਹ ਇੱਕ ਦਿਨ ਟੁੱਟ ਗਿਆ, ਇਹ ਸਰੀਰ ਛੱਡ ਗਿਆ। ਤੇ ਅੱਜ ਦੇਖੋ ਖੋਪਰੀ ਸਰੀਰ ਦਾ ਵੀ ਕਿਸੇ ਸੰਸਕਾਰ ਨਹੀਂ ਕੀਤਾ, ਇਹਦੇ ਸਰੀਰ ਜਿਹੜਾ ਖੋਪਰੀ ਆ ਉਹਦੇ ਉੱਤੇ ਕਾਂ ਬੈਠਾ ਹੋਇਆ ਚੁੰਝ ਸਵਾਰ ਰਿਹਾ, ਕੌਵਾ ਚੁੰਝ ਸਵਾਰ ਰਿਹਾ। ਤੇ ਇਸ ਪ੍ਰਤੀ ਭਗਤ ਕਬੀਰ ਸਾਹਿਬ ਜੀ ਨੇ ਫਿਰ ਇਹ ਸ਼ਬਦ ਉਚਾਰਨ ਕੀਤੇ। ਵੀਰ ਜੀ ਬਚਨ ਕਰਦੇ ਹਨ, ਜੈ ਸਿਰ ਰਚ ਰਚ ਬਾਂਧਤ ਪਾਗ, ਸੋ ਸਿਰ ਚੁੰਚ ਸਵਾਰੇ ਕਾਗ। ਭਗਤ ਜੀ ਕਹਿੰਦੇ ਭਾਈ ਜਿਹੜੇ ਸਿਰ ਤੇ ਪੱਗ ਬੰਨ੍ਹਦਾ ਸੀ ਦਸਤਾਰ, ਅੱਜ ਦੇਖੋ ਉਸ ਖੋਪਰ ਤੇ ਕੌਵਾ ਜਿਹੜਾ ਚੁੰਝ ਸਵਾਰਿਆ ਹੈ। ਇਸ ਤਨ ਧਨ ਕੋ ਕਿਆ ਗਰ ਭਈਆ, ਰਾਮ ਨਾਮ ਕਾਹੇ ਨਾ ਦ੍ਰਿੜਈਆ। ਭਗਤ ਜੀ ਕਹਿੰਦੇ ਭਾਈ ਇਸ ਤਨ ਤੇ ਧਨ ਦਾ ਕੀ ਗੁਮਾਨ ਕਰਨਾ ਹੈ, ਕੀ ਹੰਕਾਰ ਕਰਨਾ? ਭਗਤ ਜੀ ਕਹਿੰਦੇ ਕਿਆਦੀ ਹਉਮੈ ਕਰਨੀ ਹੈ? ਕਹਿੰਦੇ ਨਾ ਤਾਂ ਇਹ ਤਨ ਰਹਿਣਾ ਸਦਾ, ਕਹਿੰਦੇ ਜਵਾਨੀ ਸਦਾ ਥੋੜਾ ਰਹਿਣੀ ਹੈ। ਕਹਿੰਦੇ ਕਾਹਦਾ ਗਰਬ ਕਰਦਾ ਸੀ? ਕਹਿੰਦੇ ਇਹਨੂੰ ਪਤਾ ਨਹੀਂ ਸੀ ਕਿ ਮੌਤ ਨੇੜੇ ਬੈਠੀ ਹੈ, ਕਾਲ ਜਿਹੜਾ ਉਹ ਨਾਲ ਫਿਰਦਾ। ਕਹਿੰਦੇ ਗਭਾਨ ਕਰਦਾ ਸੀ, ਹੰਕਾਰ ਕਰਦਾ ਸੀ ਜਵਾਨੀ ਦਾ। ਤਨ ਧਨ ਕੋ, ਕਹਿੰਦੇ ਨਾ ਤਨ ਦਾ ਗਰਬ ਕਰੀਏ। ਭਗਤ ਜੀ ਕਹਿੰਦੇ ਨਾ ਧਨ ਦਾ ਗਰਬ ਕਰੀਏ, ਦੋਵੇਂ ਚੀਜ਼ਾਂ ਕਦੀ ਸਥਿਰ ਨਹੀਂ ਮਨੁੱਖ ਕੋਲ ਰਹਿੰਦੀਆਂ। ਕਦੀ ਜਵਾਨੀ ਵੀ ਥੋੜੇ ਦਿਨ ਬਾਅਦ ਬੀਤ ਜਾਂਦੀ ਹੈ, ਧਨ ਜਿਹੜਾ ਕੱਚਾ ਉਹ ਵੀ ਖਤਮ ਹੋ ਜਾਂਦਾ ਹੈ, ਉਹ ਗੁਮਾਨ ਟੁੱਟ ਜਾਂਦਾ। ਰਾਮ ਨਾਮ ਕਾਹੇ ਨਾ ਦ੍ਰਿੜਈਆ। ਕਹਿੰਦੇ ਜਿਹੜਾ ਮੇਨ ਮਨੋਰਥ ਸੀ ਭਗਤ ਜੀ ਕਹਿੰਦੇ ਰਮੇ ਹੋਏ ਰਾਮ ਦੇ ਨਾਮ ਨੂੰ ਜਪਣਾ, ਕਹਿੰਦੇ ਉਹ ਤਾਂ ਇਹਨੇ ਦ੍ਰਿੜ ਨਹੀਂ ਕੀਤਾ, ਉਹ ਤਾਂ ਜਪਿਆ ਹੀ ਨਹੀਂ, ਧਿਆਇਆ ਹੀ ਨਹੀਂ। ਕਹਿੰਦੇ ਖਿਆਲ ਕਰੀਏ ਸਦਾ ਹੀ ਪ੍ਰਭੂ ਦੇ ਨਾਮ ਨੂੰ ਦ੍ਰਿੜ ਕਰੀਏ ਜੀਭਾ ਰਾਹੀਂ, ਜਿਹੜਾ ਕਿ ਸਾਨੂੰ ਮਰਬ ਦੀਆਂ ਜੂਨਾਂ, ਮਾੜੀਆਂ ਜੂਨਾਂ ਤੋਂ ਬੰਦ ਭਾਸ਼ ਭਗਤ ਜੀ ਕਹਿੰਦੇ ਬੰਦ ਖਲਾਸੀ ਕਰਾ ਸਕਦਾ, ਸਾਨੂੰ ਬਚਾ ਸਕਦਾ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਕਹਿਤ ਕਬੀਰ ਸੁਨੋ ਮਨ ਮੇਰੇ, ਇਹੀ ਹਵਾਲ ਹੋਏਗੇ ਤੇਰੇ। ਦੇਖੋ ਮਨ ਨੂੰ ਸੰਬੋਧਨ ਕਰਦੇ ਹਨ ਭਗਤ ਜੀ, ਆਪਣੇ ਮਨ ਦੇ ਨਾਲ ਇਹ ਵਿਚਾਰ ਕਰਦੇ ਹਨ, ਗੱਲਾਂ ਕਰਦੇ ਹਨ। ਕਹਿੰਦੇ ਭਾਈ ਉਹਦਾ ਮਨੁੱਖ ਦਾ ਇਹ ਹਾਲ ਹੋਇਆ, ਕਿਤੇ ਤੇਰੇ ਤੇ ਵੀ ਨਾ ਟਾਈਮ ਆ ਜਾਵੇ। ਕਹਿਤ ਕਬੀਰ ਸੁਨੋ ਮਨ ਮੇਰੇ, ਹੇ ਮੇਰੇ ਮਨਾ ਤੂੰ ਵੀ ਸੁਣਨਾ ਕਰ, ਤੂੰ ਵੀ ਸੁਣ ਕੇ ਅਸਰ ਕਰ, ਸੁਣਨਾ ਕਰ, ਇਹ ਹਵਾਲ ਹੋਏਗੇ ਤੇਰੇ। ਕਹਿੰਦੇ ਸਮਾਂ ਤੇਰੇ ਤੇ ਵੀ ਆਉਣਾ, ਇਹ ਨਾ ਹੋਏ ਕਿ ਤੇਰਾ ਵੀ ਇਹੀ ਹਾਲ ਹੋਏ, ਤੇਰੀ ਖੋਪਰੀ ਤੇ ਵੀ ਕਾਂ ਬੈਠ ਕੇ ਚੁੰਝ ਪੂੰਝੇ। ਇਸ ਕਰਕੇ ਤੂੰ ਬੰਦਗੀ ਕਰ, ਭਜਨ ਕਰਕੇ ਜੀਵਨ ਨੂੰ, ਮਨੁੱਖਾ ਜਨਮ ਨੂੰ ਸਫਲ ਬਣਾ ਲੈ। ਗੌੜੀ ਗੁਆਰੇਰੀ ਕੇ ਪਦੇ ਪੈਂਤੀ, ਇੱਥੇ ਸ਼ਬਦ ਦੀ ਇਹ ਸਮਾਪਤੀ ਹੁੰਦੀ ਹੈ। ਪੈਂਤੀ ਸ਼ਬਦ ਸੰਪੂਰਨ ਹੁੰਦੇ ਹਨ ਗੌੜੀ ਗੁਆਰੇਰੀ ਕੇ, ਗੁਆਰੇਰੀ ਪਦੇ ਪੈਂਤੀ। ਪਾਤਸ਼ਾਹ ਜੀ ਦੱਸਦੇ ਹਨ ਕਿ ਪੈਂਤੀ ਸ਼ਬਦ, ਪੈਂਤੀ ਪਦੇ ਪੈਂਤੀ, ਭਾਵ ਕਿ ਪੈਂਤੀ ਪਦੇ ਇੱਥੇ ਸੰਪੂਰਨ ਹੁੰਦੇ ਹਨ। ਅੱਗੇ ਅਸ਼ਟਪਦੀ ਸ਼ਬਦ ਆਰੰਭ ਹੁੰਦੇ ਹਨ, ਜਿਹੜੇ ਲੰਬੇ ਸ਼ਬਦ ਅੱਠ ਪਦਿਆਂ ਦੇ ਸ਼ਬਦ ਹਨ। ਅੱਗੇ ਭਗਤ ਜੀ ਉਹਨਾਂ ਦੇ ਵਿੱਚ ਫਿਰ ਬਚਨ ਕਰਦੇ ਹਨ। ਉਹ ਅਗਲਾ ਜੋ ਸ਼ਬਦ ਹਨ ਅੱਗੇ ਆਪਾਂ ਕੱਲ੍ਹ ਆਰੰਭ ਕਰਾਂਗੇ। ਗੌੜੀ ਰਾਗ ਵਿੱਚ, ਗਵਾਰੇਰੀ ਰਾਗ ਵਿੱਚ ਹੀ ਰਾਗਣੀ ਦੇ ਵਿੱਚ ਅਸ਼ਟਪਦੀਆਂ ਸ਼ਬਦ ਅੱਗੇ, ਜਿਹੜੇ ਕਿ ਤਕਰੀਬਨ ਅੱਠ ਬੰਦਾਂ ਵਾਲੇ, ਅਸ਼ਟਪਦੀ ਤੋਂ ਭਾਵ ਹੁੰਦਾ ਅੱਠ ਬੰਦਾਂ ਵਾਲੇ ਸ਼ਬਦ, ਉਹ ਭਗਤ ਜੀ ਆਰੰਭ ਕਰਨਗੇ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਨੇ ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।